ਜਿਹੜਾ ਸਾਡੇ ਦੇਸ਼ ਲਈ ਸ਼ਹੀਦ ਹੋ ਗਿਆ, ਉਹ ਸਾਨੂੰ ਹੁਣ ਲੀਡਰ ਥੋੜ੍ਹੀ ਡਿਸਾਈਡ ਕਰਨਗੇ। ਲੀਡਰਾਂ ਨੂੰ ਅਸੀਂ ਚੁਣਦੇ ਹਾਂ, ਲੀਡਰ ਸਾਨੂੰ ਨਹੀਂ ਚੁਣਦੇ। ਵੋਟਰ ਦੀ ਤਾਕਤ ਵੱਡੀ ਆ। ਜਦੋਂ ਵੋਟਰ ਨੇ ਮੰਨ ਲਿਆ ਕਿ ਸਾਡਾ ਸ਼ਹੀਦ ਆ, ਤੁਸੀਂ ਮੈਂ ਅਸੀਂ ਸਾਰੇ ਮੰਨਦੇ ਆ, ਫਿਰ ਲੀਡਰ ਕੌਣ ਹੁੰਦੇ ਆ? Faridkot ਜ਼ਿਲ੍ਹੇ ਦੇ ਪਿੰਡ ਚਹਿਲ ਦੇ ਰਹਿਣ ਵਾਲੇ ਆਕਾਸ਼ਦੀਪ ਸਿੰਘ, ਜੋ ਭਾਰਤ ਪਾਕਿਸਤਾਨ ਦੀ ਜੰਗ ਦੌਰਾਨ ਆਪਣੀ ਡਿਊਟੀ ਕਰਦੇ ਹੋਏ ਜੰਮੂ ਕਸ਼ਮੀਰ ਵਿੱਚ ਸ਼ਹੀਦ ਹੋ ਗਏ ਔਰ ਜੋ ਸਰਕਾਰ ਵੱਲੋਂ ਬਣਦਾ ਮਾਨ ਸਨਮਾਨ ਸੀ, ਉਹਨਾਂ ਨੂੰ ਦਿੱਤਾ ਨਹੀਂ ਗਿਆ। ਔਰ ਬੜੇ ਦੁੱਖ ਦੀ ਗੱਲ ਹੈ, ਸ਼ਹੀਦ ਤੇ ਸ਼ਹੀਦ ਹੁੰਦਾ, ਜਿਹੜਾ ਤਿਰੰਗੇ 'ਚ ਲਪੇਟ ਕੇ ਆ ਗਿਆ, ਇਸ ਦੇਸ਼ ਲਈ ਸ਼ਹੀਦ ਹੋ ਗਿਆ, ਉਹ ਤਾਂ ਸ਼ਹੀਦ ਹੀ ਆ। ਔਰ ਉਹਨਾਂ ਦੇ ਮਾਤਾ ਜੀ ਦੀ ਵੀਡੀਓ ਮੈਂ ਦੇਖੀ, ਉਹ ਪ੍ਰੈਸ ਦੇ ਵਿੱਚ ਕਹਿ ਰਹੇ ਸੀ ਕਿ ਮੈਂ ਆਪਣੇ ਬੱਚੇ ਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਓਨਾ ਚਿਰ ਕਰਨੀਆਂ ਜਿੰਨਾ ਚਿਰ ਤੱਕ ਮੇਰੇ ਬੱਚੇ ਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ।
ਮੈਂ ਮਾਣ ਕਰਾਂ ਕਿ ਕੀ ਕਰਾਂ, ਪੁੱਤ ਮੇਰੇ ਪੁੱਤ ਬਿਨਾਂ ਮੇਰੀ ਅੰਦਰ ਨਹੀਂ ਠਰਦੀ। ਹਾਏ ਪੁੱਤ, ਮੇਰਾ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ। ਪੁੱਤ ਮਾਣ ਵੀ ਕਰਦੀ ਆਂ, ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾਂ। ਪੁੱਤ ਘਰ ਖਾਲੀ ਹੋ ਗਿਆ ਈ। ਪੁੱਤ ਮੇਰਾ ਸਾਢੇ 20 ਸਾਲਾਂ ਦਾ ਪੁੱਤ ਅੱਜ ਚਲਾ ਗਿਆ ਈ।
ਮੈਂ ਤਾਂ ਵਕੀਲ ਸਾਹਿਬ ਨੂੰ ਵੀ ਕਿਹਾ ਵੀ ਤੂੰ ਦਬਕਾ ਮਾਰ ਦੇ, ਮੇਰੇ ਪੁੱਤ ਨੂੰ ਡਰਦਾ ਉੱਠ ਖੜੂਗਾ। ਸਿਆਣੀ ਤੁਸੀਂ ਤਾਂ ਵੱਡੇ ਅਫਸਰ ਉਹਦੇ ਨਾਲੋਂ, ਤੁਸੀਂ ਤਾਂ ਵੱਡੇ ਅਫਸਰ ਆ ਉਹਦੇ ਨਾਲੋਂ ਬੁਲਾ
ਸਦੀਆਂ ਤੱਕ ਜਾਂਦਾ।
ਔਰ ਉੱਥੇ ਕੋਚ ਉਹਨਾਂ ਦੇ ਜਿਹੜੇ ਉਹ ਕਹਿੰਦੇ 40-45 ਬੱਚੇ ਮੈਂ ਟ੍ਰੇਨਡ ਕੀਤੇ ਆ, ਮੈਂ ਨਹੀਂ ਕਹੂੰਗਾ ਉਹਨਾਂ ਨੂੰ ਹੁਣ ਵੀ ਉੱਥੇ ਜਾਓ। ਜਿੱਥੇ ਮਾਵਾਂ ਹੱਸ ਹੱਸ ਕੇ ਆਪਣੇ ਪੁੱਤਾਂ ਨੂੰ ਇਸ ਦੇਸ਼ ਤੋਂ ਕੁਰਬਾਨ ਕਰਦੀਆਂ ਵਾ, ਔਰ ਸਾਡੀ ਆਰਮੀ ਜਿਹੜੀ ਆ ਉਹ ਜਦੋਂ ਦੇਸ਼ ਦੇ ਲਈ ਲੜਦੀ ਆ, ਜਿਹੜੇ ਲੋਕ ਕਹਿੰਦੇ ਸੀ ਲਹਿੰਦੇ ਪੰਜਾਬ ਵਾਲੇ ਸਾਡੇ ਭਰਾ ਵਾ, ਅੱਜ ਸਿਰਫ ਉਹ ਉੱਥੋਂ ਤੱਕ ਹੀ ਸੀਮਤ ਰਹਿ ਗਏ। ਉਹ ਭਰਾ ਸਾਡੇ ਉਹ ਜਿਹੜੇ ਸਾਡੇ ਲਈ ਸ਼ਹੀਦ ਹੋਏ, ਜਿਨ੍ਹਾਂ ਨੇ ਜੰਗ ਦੌਰਾਨ ਸਾਡੇ ਲਈ ਸੀਨਿਆਂ ਤੇ ਗੋਲੀਆਂ ਖਾਧੀਆਂ, ਔਰ ਉਹਨਾਂ ਭਰਾਵਾਂ ਵਿੱਚੋਂ ਇੱਕ ਭਰਾ ਇਹ ਆ ਆਕਾਸ਼ਦੀਪ ਸਿੰਘ, ਇਹ ਸਾਡਾ ਸ਼ਹੀਦ ਆ। ਅਸੀਂ ਇਸ ਨੂੰ ਸ਼ਹੀਦ ਮੰਨਦੇ ਆ ਔਰ ਸਾਨੂੰ ਦਰਦ ਆ ਔਰ ਸਾਡੇ ਲੋਕਾਂ ਨੂੰ ਵੀ ਦਰਦ ਆ, ਹਰ ਇੱਕ ਉਸ ਬੰਦੇ ਨੂੰ ਦਰਦ ਆ ਜੋ ਇਸ ਧਰਤੀ ਦਾ ਵਾ, ਇੱਥੋਂ ਦਾ ਰਹਿਣ ਵਾਲਾ ਵਾ, ਇਸ ਦੇਸ਼ ਨਾਲ, ਇਸ ਵਤਨ ਨਾਲ ਜਿਹਨੂੰ ਪਿਆਰ, ਇਸ ਮਿੱਟੀ ਨਾਲ ਪਿਆਰ ਆ। ਔਰ ਇਸ ਨੌਜਵਾਨ ਦੀ ਉਮਰ ਕਿੰਨੀ ਸੀ? ਸਭ ਤੋਂ ਛੋਟੀ ਉਮਰ ਦਾ ਨੌਜਵਾਨ ਸੀ। ਪੌਣੇ ਕੁ 2 ਸਾਲ ਹੋਏ ਨੌਕਰੀ ਕਰਦੇ ਨੂੰ। ਪਰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਡਈ ਆ, ਉਹ ਕਾਫੀ ਆਰਮੀ ਵਾਲੇ ਵੀਰ ਜਾ ਰਹੇ ਆ ਤੇ ਉਹ ਜਦੋਂ ਕਿਤੇ ਆਪਣੀ ਮਾਤਾ ਨੂੰ ਮਿਲਦਾ ਰਸਤੇ 'ਚ, ਉਹ ਮਾਂ ਉਹਦੀ ਇੰਨਾ ਪਿਆਰ ਕਰਦੀ, ਪਿਤਾ ਉਹਦਾ ਇੰਨਾ ਪਿਆਰ ਕਰਦਾ, ਉਹ ਵੀਡੀਓ ਦੇਖ ਕੇ ਮਨ ਦੇ ਵਿੱਚੋਂ ਧਾਹਾਂ ਨਿਕਲ ਜਾਂਦੀਆਂ। ਤੇ ਅੱਜ ਮੈਂ ਦੇਖ ਰਿਹਾ ਕਿ ਉਹ ਮਾਤਾ ਵਿਚਾਰੀ ਕਹਿ ਰਹੀ ਕਿ ਮੇਰੇ ਬੱਚੇ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਕਿੱਡੀ ਮਾੜੀ ਗੱਲ ਹੈ ਸਾਡੀਆਂ ਸਰਕਾਰਾਂ ਲਈ। ਸਾਡੇ ਕੋਲ ਰਾਜਨੀਤੀ ਲਈ ਟਾਈਮ ਹੈਗਾ, ਪੁੱਠੇ ਸਿੱਧੇ ਕੰਮਾਂ ਲਈ, ਬਿਆਨਾਂ ਲਈ ਟਾਈਮ ਹੈਗਾ, ਤੇ ਅੱਜ ਮੈਂ ਦੋ ਲਫ਼ਜ਼ ਕਿਸੇ ਲੀਡਰ ਦੇ ਮੂੰਹੋਂ ਨਹੀਂ ਸੁਣੇ। ਔਰ ਇਹ ਮੈਂ ਅੱਜ ਮਾਣਯੋਗ ਮੈਡਮ ਡੀਸੀ ਅੰਮ੍ਰਿਤਸਰ।